ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ ਹਨਾ। ਬਠਿੰਡਾ ਦੇ ਕੋਲ ਹੀ ਪਿੰਡ ਆ ਸਾਡਾ, ਬਿਲਕੁਲ ਨਾਲ ਹੀ ਸਿਵੀਆਂ ਪਿੰਡ ਆ ਜਿਹੜਾ, ਉਹ 7 ਕਿਲੋਮੀਟਰ ਦੂਰੀ ਤੇ ਹੈ। ਜਿਵੇਂ ਥਰਮਲ ਪਲਾਂਟ ਆ ਗਿਆ, ਥਰਮਲ ਪਲਾਂਟ ਦੇ ਕੋਲ ਹੀ ਸੜਕ ਮੁੜਦੀ ਆ। ਜੇ ਕਿਸੇ ਭੈਣ ਨੇ ਆਉਣਾ ਹੋਵੇ ਜਾਂ ਭਰਾ ਨੇ ਆਉਣਾ ਹੋਵੇ ਤਾਂ ਬਿਲਕੁਲ ਨੇੜੇ ਆ। ਆਉਣ ਤੋਂ ਪਹਿਲਾਂ ਬਸ ਫੋਨ ਕਰ ਲਿਆ ਕਰੋ। ਜੇ ਭਰਾਵਾਂ ਨੇ ਕੱਪੜੇ ਸਵਾਉਣੇ ਇਕੱਲੇ ਹਨਾ, ਉਹ ਤੁਸੀਂ ਆਨਲਾਈਨ ਆਰਡਰ ਦੇ ਕੇ ਵੀ ਕੱਪੜੇ ਸਿਲਾਈ ਕਰਾ ਸਕਦੇ ਹੋ। ਤੇ ਜੇ ਭੈਣਾਂ ਨੇ ਕੱਪੜੇ ਸਿਲਾਈ ਕਰਾਉਣੇ ਆ, ਉਹ ਤੁਸੀਂ ਜੇ ਦੂਰ ਹੋ ਤਾਂ ਕੋਰੀਅਰ ਕਰਵਾ ਸਕਦੇ ਹੋ। ਜੇ ਪੰਜਾਬ ਦੇ ਵਿੱਚ ਹੋ ਤਾਂ ਬੱਸ ਵਾਲੇ ਨੂੰ ਵੀ ਫੜਾ ਸਕਦੇ ਹੋ, ਤਾਂ ਕਿ ਅਸੀਂ ਬੱਸ ਵਾਲੇ ਤੋਂ ਫੜ ਸਕੀਏ ਅੱਗੇ। ਠੀਕ ਹੈ ਜੀ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਜੇ ਤੁਸੀਂ ਘਰੋਂ ਨਾਪ ਭੇਜਣਾ ਲੈ ਕੇ ਕਿਵੇਂ ਭੇਜਣਾ, ਜਾਂ ਘਰੇ ਕੱਪੜੇ ਕਿਸੇ ਭਰਾ ਦੇ ਬਣਾਉਣੇ ਆ ਤਾਂ ਕਿਵੇਂ ਨਾਪ ਲੈਣਾ ਕੁੜਤੇ ਪਜਾਮੇ ਤੋਂ, ਉਹ ਮੈਂ ਤੁਹਾਨੂੰ ਸਾਰਾ ਫੁੱਲ ਡਿਟੇਲ ਦੇ ਵਿੱਚ ਦੱਸੂਗਾ ਵੀ ਕਿਵੇਂ ਕਿਵੇਂ ਆਪਾਂ ਨੇ ਨਾਪ ਲੈਣਾ ਹਨਾ। ਪੂਰਾ ਧਿਆਨ ਦੇ ਨਾਲ ਵੀਡੀਓ ਦੇਖਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਕੋਲੇ ਨਾਲ ਦੀ ਨਾਲ ਆ ਜਾਇਆ ਕਰੇ ਜਦੋਂ ਮੈਂ ਵੀਡੀਓ ਪਾਉਣਾ। ਆ ਕਾਲਰ ਦੀ ਜੜ ਦੇ ਵਿੱਚੋਂ ਮਿਣਨਾ ਇੱਥੋਂ, ਭਾਵੇਂ ਜਵਾਕ ਦਾ ਕੁੜਤਾ ਪਜਾਮਾ ਭਾਵੇਂ ਵੱਡਿਆਂ ਦਾ। ਇਸ ਤਰ੍ਹਾਂ ਕਿੰਨਾ? 44.25। ਠੀਕ ਆ, ਆਪਾਂ ਇੱਥੇ ਲਿਖਾਂਗੇ 44.25 ਲੰਬਾਈ। ਨੰਬਰ 2 ਤੇ ਆਪਾਂ ਮਿਣਾਂਗੇ ਬਾਂਹ। ਸਣੇ ਕਫ ਦੇ ਬਾਂਹ ਮਿਣਨੀ ਆ, ਕਈ ਭੈਣਾਂ ਕਫ ਛੱਡ ਦਿੰਦੀਆਂ ਨਾ, ਕਫ ਦੇ ਸਣੇ ਮਿਣਨੀ ਆਪਣੇ ਬਾਂਹ ਕਿੰਨੀ ਆ? 27.5 ਇੰਚ ਤਿਆਰ ਆ ਬਾਂਹ ਕਫ ਦੇ ਸਣੇ। ਹੁਣ ਆਪਾਂ ਕਫ ਮਿਣਾਂਗੇ ਕਿੰਨਾ? 27.5 ਤੇ 10। ਇੱਥੇ ਆਪਾਂ ਲਿਖਾਂਗੇ 27.5 ਤੇ 10। ਠੀਕ ਆ। ਨਾਲ ਦੀ ਨਾਲ ਜਦੋਂ ਤੁਸੀਂ ਬਾਂਹ ਮਿਣਦੇ ਹੁੰਦੇ ਹੋ ਤਾਂ ਮੈਂ ਤੁਹਾਨੂੰ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਕੂਹਣੀ ਮਿਣ ਲਿਆ ਕਰੋ ਅੱਧ ਵਿਚਾਲੋਂ ਜੀ ਇੱਥੋਂ ਆਹ ਚੀਜ਼ ਤੋਂ ਨਾ। ਕਿੰਨੀ ਕੂਹਣੀ ਆ? 14.5। ਇਹ ਮਿਣਨ ਦਾ ਆਪਾਂ ਨੂੰ ਬਹੁਤ ਫਾਇਦਾ ਹੈਗਾ, ਨਾ ਤਾਂ ਕੂਹਣੀ ਭੀੜੀ ਹੋਵੇ ਨਾ ਖੁੱਲੀ ਹੋਵੇ। ਠੀਕ ਆ। ਇਸ ਤੋਂ ਬਾਅਦ ਆ ਗਿਆ ਤੀਰਾ। ਉਧਰ ਵੀ ਆਪਣੇ ਕੋਲ ਤੀਜੇ ਨੰਬਰ ਤੇ ਤੀਰਾ ਹੀ ਆ, ਇੱਧਰ ਵੀ ਆਪਾਂ ਤੀਰਾ ਹੀ ਮਿਣਾਂਗੇ। ਤੀਰਾ ਐਸ ਆਉਣ ਤੋਂ ਲੈ ਕੇ ਐਸ ਆਉਣ ਤੱਕ ਮਿਣਨਾ ਕਿੰਨਾ ਆ? ਦੇਖੋ ਨੇੜੇ ਕਰਕੇ ਦਿਖਾ ਦਿਓ ਕੈਮਰਾ। 18 ਤੋਂ ਘੱਟ ਆ ਨਾ, ਲਗਭਗ 17.5 ਗਾ, 17.5 ਹੀ ਲਿਖਾਂਗੇ ਆਪਾਂ। ਪੂਰਾ ਨਾਪ ਲੈਣ ਵੇਲੇ ਧਿਆਨ ਰੱਖਿਆ ਕਰੋ ਵੀ ਭੋਰਾ ਵੀ ਨਾ ਵਧੇ ਨਾ ਘਟੇ। ਮੋਢਾ ਇਸ ਲੋਟ ਮਿਣ ਲਿਆ ਕਰੋ। ਪੂਰਾ ਮੋਢਾ ਕਿੰਨਾ ਗਾ ਹੈ? ਜ਼ਿਆਦਾ ਖਿੱਚਣਾ ਨਹੀਂ, ਜ਼ਿਆਦਾ ਢਿੱਲਾ ਨਹੀਂ ਛੱਡਣਾ। 10 ਦੂਣੀ 20। ਇੱਥੇ ਆਪਾਂ ਲਿਖਾਂਗੇ ਮੋਢਾ 20 ਤਿਆਰ। ਹੁਣ ਆਪਾਂ ਕਾਲਰ ਮਿਣ ਲਾਂਗੇ ਇਸੇ ਤਰ੍ਹਾਂ ਹੀ।
ਕਾਲਰ ਹੈਗਾ ਭਰਾ ਦਾ 16 ਇੰਚ, ਇੱਥੇ ਆਪਾਂ ਲਿਖਾਂਗੇ 16। ਗੀਜੇ ਕਿੰਨੇ ਆ? 2, ਇੱਥੇ ਦੂਆ ਪਾਤਾ। ਹੁਣ ਛਾਤੀ ਹੈ ਨਹੀਂ ਨਾ, ਜੇ ਬੰਦਾ ਆਪਣੇ ਕੋਲੇ ਹਾਜ਼ਰ ਹੁੰਦਾ ਫਿਰ ਆਪਾਂ ਉਹਦੀ ਛਾਤੀ ਮਿਣਨੀ ਸੀ। ਹੁਣ ਸਿੱਧਾ ਆਪਾਂ ਛਾਤੀ ਵਾਲੀ ਕਲਮ ਛੱਡ ਕੇ ਕਮਰ ਮਿਣਾਂਗੇ ਕਿੰਨੀ ਆ। ਕਮਰ ਕਿੱਥੋਂ ਜੋ ਮਿਣਨੀ ਆ? ਜਿੱਥੇ ਗੀਜਿਆਂ ਦਾ ਅੱਧ ਵਿਚਾਲਾ ਜਾਵੇ ਇੱਥੇ। ਹਾਂ ਲਓ, ਕਮਰ ਹੈਗੀ 21 ਇੰਚ, ਆਪਾਂ ਇੱਥੇ ਲਿਖਾਂਗੇ 21 ਕਮਰ। ਸਾਰਾ ਜਿਹੜਾ ਮੈਂ ਨਾਪ ਲਿਖੀ ਹੈ ਨਾ, ਇਹ ਤਿਆਰ ਆ, ਇਹਦੇ ਵਿੱਚ ਆਪਾਂ ਮਾਰਜਨ ਪਾਵਾਂਗੇ। ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਨਾਪ ਵਾਲੀ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਕਟਾਈ ਦੀ ਵੀਡੀਓ ਵੀ ਇਹਦੀ ਪਾ ਦੂੰਗਾ ਜਲਦੀ, ਠੀਕ ਆ। ਜਲਦੀ ਜਲਦੀ ਫਟਾਫਟ ਕਮੈਂਟ ਕਰਿਆ ਕਰੋ, ਲੇਟ ਨਾ ਹੋਇਆ ਕਰੋ। ਫਿਰ ਜਦੋਂ ਸੂਟ ਕੱਟਿਆ ਜਾਂਦਾ ਉਦੋਂ ਤੁਸੀਂ ਕਮੈਂਟ ਕਰ ਦਿਓ, ਉਦੋਂ ਸੂਟ ਕੱਟਿਆ ਜਾਂਦਾ ਹਨਾ। ਤਾਂ ਇਹ ਮੈਂ ਤੁਹਾਨੂੰ ਕਹਿਣਾ ਹੁੰਦਾ, ਜਿਹੜੀਆਂ ਭੈਣਾਂ ਦਾ ਨੰਬਰ ਗਰੁੱਪ ਦੇ ਵਿੱਚ ਐਡ ਹੈ ਨਹੀਂ, ਉਹ WhatsApp ਦੇ ਉੱਪਰ ਹੈਲੋ ਹਾਈ ਲਿਖ ਕੇ ਭੇਜ ਦਿਓ ਤਾਂ ਕਿ ਤੁਹਾਡਾ ਨੰਬਰ ਗਰੁੱਪ ਦੇ ਵਿੱਚ ਐਡ ਹੋ ਜੇ, ਤਾਂ ਤੁਹਾਡੇ ਕੋਲ ਵੀਡੀਓ ਨਾਲ ਦੀ ਨਾਲ ਆ ਜਾਊ WhatsApp ਦੇ ਉੱਪਰ ਹੀ। ਆ ਲਓ, ਇੱਥੋਂ ਦੇਖੋ ਕਿੰਨਾ ਹੈਗਾ 22, ਆਪਾਂ ਇੱਥੇ ਲਿਖਾਂਗੇ ਹਿੱਪ 22। ਇੱਕ ਹੋਰ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ, ਆਪਾਂ ਕਈ ਵਾਰੀ ਛਾਤੀ ਭਾਰੀ ਹੁੰਦੀ ਹੈ, ਹਿੱਪ ਪਤਲੀ ਹੁੰਦੀ ਆ, ਆਪਾਂ ਆਹ ਚੀਜ਼ ਲਾਜ਼ਮੀ ਮਿਣਨੀ ਆ ਕੱਛਾਂ ਚੋਂ ਨਾ, ਕਿਸੇ ਕਿਸੇ ਦੇ ਵੱਧ ਹੁੰਦੀ ਆ। ਜਿਵੇਂ ਇਸ ਭਰਾ ਦੇ ਤਾਂ ਚਲੋ ਠੀਕ ਆ, ਨਾਰਮਲ ਹੀ ਆ, ਫਿਰ ਵੀ ਅੱਧਾ ਇੰਚ ਦਾ ਫਰਕ ਆ, 22.5 ਆ ਇੱਥੇ। ਆਪਾਂ ਇੱਥੇ ਲਿਖਾਂਗੇ ਕੱਛਾਂ ਚੋਂ 22.5। ਇਹ ਚੀਜ਼ ਜ਼ਰੂਰ ਮਿਣਨੀ ਆ, ਕਈ ਭਰਾਵਾਂ ਦੀ ਇੱਥੋਂ ਬਾਡੀ ਜ਼ਿਆਦਾ ਹੁੰਦੀ ਆ, ਇੱਥੋਂ ਲੱਕ ਕੋਲੋਂ ਹਿੱਪ ਘੱਟ ਹੁੰਦੀ ਆ, ਠੀਕ ਆ। ਸਾਰਾ ਇਹ ਨਾਪ ਹੋ ਗਿਆ ਕੁੜਤੇ ਦਾ ਆਪਣੇ ਕੋਲੇ, ਤਕਰੀਬਨ ਇੱਕ ਫਰੰਟ ਰਹਿ ਗਿਆ। ਫਰੰਟ ਸੱਚ ਲਾਜ਼ਮੀ ਮਿਣਿਆ ਕਰੋ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਇੱਥੋਂ ਫਰੰਟ ਮਿਣਨਾ ਆਪਾਂ ਨੇ, ਆਹ ਫੱਟੀ ਤੋਂ ਲੈ ਕੇ ਇੱਥੋਂ ਤੱਕ। ਹਾਂ ਲਓ, 9.25 ਫਰੰਟ ਹੈ ਨਾ, ਇੱਥੇ ਆ ਫਰੰਟ ਦੀ ਆਪਸ਼ਨ ਵੀ ਛੱਡੀ ਹੋਈ ਆਪਣੀ 9.25। ਇਸ ਤੋਂ ਬਾਅਦ ਆਪਾਂ ਪਜਾਮਾ ਮਿਣਨਾ। ਜਿਵੇਂ ਇੰਨੇ ਕੱਦ ਕਾਠ ਦਾ ਬੰਦਾ ਤਾਂ ਇਸ ਕੱਪੜੇ ਦੇ ਉੱਪਰ 6 ਮੀਟਰ ਕੱਪੜਾ ਲੱਗੂਗਾ ਇਸ ਨਾਪ ਤੇ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ। 5 5.5 ਨਾਲ ਨਹੀਂ ਸਰਦਾਗਾ ਕਿਉਂਕਿ ਲੰਬਾਈ ਬਹੁਤ ਜ਼ਿਆਦਾ ਆ। ਜਿਵੇਂ ਕੁੜਤਾ ਲੰਬਾ 44.5, ਉਵੇਂ ਪਜਾਮਾ ਵੀ ਹੈਗਾ 43.5 ਇੰਚ, 44 ਇੰਚ। ਆਹ ਦੇਖੋ 44 ਇੰਚ ਪਜਾਮੇ ਲੰਬਾਈ ਹੈ ਨਾ, ਆਪਾਂ ਇੱਥੇ ਲਿਖਾਂਗੇ 44। ਮੂਹਰੀ ਕਿੰਨੀ ਆ ਉਹ ਵੀ ਨਾਲ ਦੇ ਨਾਲ ਆਪਾਂ ਲਿਖ ਲਾਂਗੇ 17। ਨਾਲ ਦੇ ਨਾਲ ਪੱਟ ਮਿਣ ਲਓ ਕਿੰਨਾ, ਪੱਟ ਨਾ ਸਾਰਾ ਮਿਣਿਆ ਕਰੋ ਇੱਕ ਵਾਰੀ ਚ ਹੀ। ਕਈ ਭੈਣਾਂ ਇਹਨੂੰ ਅੱਧਾ ਮਿਣ ਲੈਂਦੀਆਂ, ਇਹਨੂੰ ਅੱਡ, ਉਹ ਫਿਰ ਮੈਂ ਉੱਥੇ ਉਲਝ ਜਾਂਦਾ ਵੀ ਕੀ ਕਹਿਣਾ ਤੁਸੀਂ। ਸਾਰਾ ਪੱਟ ਮੈਨੂੰ ਮਿਣ ਕੇ ਦੱਸ ਦਿਆ ਕਰੋ ਇੱਥੋਂ ਲੈ ਕੇ ਨਾ ਕਿੰਨਾ ਆ। 28.5 ਪੱਟ ਆ, ਯਾਨੀ ਕਿ 14.25, 14.25 ਦੂਰਾ ਹੋ ਗਿਆ 28.5। ਪਹੁੰਚਾ ਕਿੰਨਾ ਸੀ ਮੈਂ ਭੁੱਲ ਗਿਆ, 28.5 ਤੇ 17, 17 ਪਹੁੰਚਾ, 28.5 ਪੱਟ। ਅਗਲੀ ਝੋਲੀ ਤੇ ਪਿਛਲੀ ਝੋਲੀ ਮਿਣ ਲਿਆ ਕਰੋ, ਜਦੋਂ ਆਪਣੇ ਕੋਲ ਨਾਪ ਹੀ ਆ ਗਿਆ ਹਨਾ, ਸੌਖਾ ਹੋ ਜਾਂਦਾ। 15 ਬੈਕ ਝੋਲੀ ਆ, ਤੇ ਫਰੰਟ ਝੋਲੀ ਕਿੰਨੀ ਆਪਾਂ ਉਹ ਵੀ ਮਿਣ ਲੈਂਦੇ ਆ। ਫਰੰਟ ਝੋਲੀ ਹੈਗੀ 12, 12, 15। ਇਸ ਭਰਾ ਦਾ ਲਗਭਗ ਲੱਕ ਜਿਹੜਾ ਹੋਊਗਾ ਉਹ 35 ਇੰਚ ਹੋਊਗਾ, ਠੀਕ ਆ। ਜੇ ਤੁਹਾਨੂੰ ਵੀਡੀਓ ਨਾਪ ਵਾਲੀ ਵਧੀਆ ਲੱਗੀ ਜਾਂ ਇਸ ਨਾਪ ਦੀ ਤੁਸੀਂ ਕਟਾਈ ਦਾ ਸੂਟ ਦੇਖਣਾ ਚਾਹੁੰਦੇ ਹੋ ਤਾਂ ਫਟਾਫਟ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ। ਦੁਬਾਰੇ ਫਿਰ ਕਹਿਣਾ, ਜਿਹੜੀਆਂ ਭੈਣਾਂ ਨੇ ਆਪਦਾ ਨੰਬਰ WhatsApp ਦੇ ਵਿੱਚ ਐਡ ਕਰਵਾਉਣਾ, ਬਿਲਕੁਲ ਫ੍ਰੀ ਸੇਵਾ, ਕੋਈ ਸਿਖਾਉਣ ਦਾ ਪੈਸਾ ਨਹੀਂ, ਸਿਲਾਈ ਕਟਾਈ ਸਾਰੀ ਬਿਲਕੁਲ ਫ੍ਰੀ ਆ। ਤੁਸੀਂ WhatsApp ਦੇ ਉੱਪਰ ਜਾ ਕੇ ਜੇ ਨਹੀਂ ਲਿਖਣਾ ਉਹਦਾ ਬੋਲ ਕੇ ਭੇਜਿਆ ਕਰੋ ਵੀ ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਅਸੀਂ ਸਿਲਾਈ ਤੇ ਕਟਾਈ ਕੁੜਤੇ ਪਜਾਮੇ ਸਿੱਖਣੀ ਚਾਹੁੰਦੇ ਆ। ਤੁਹਾਡੇ ਕੋਲੇ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣਗੀਆਂ। ਤੇ ਵੀਡੀਓ ਦੇਖ ਕੇ ਉਹਨੂੰ ਅਣਦੇਖਿਆ ਨਾ ਕਰਿਆ ਕਰੋ, ਅੱਗੇ ਸ਼ੇਅਰ ਲਾਜ਼ਮੀ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਦਾ ਵੀ ਫਾਇਦਾ ਹੋ ਸਕੇ। ਠੀਕ ਆ ਜੀ, ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।